ਕਿਸ ਮਕਸਦ ਨਾਲ ਲੈ ਕੇ ਆਇਆ?
ਸਾਥੀਓ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਮੈਂ ਅੱਜ ਤੁਹਾਡੇ ਰਾਹੀਂ ਤਰਨਪ੍ਰੀਤ ਸਿੰਘ ਸੌਂਦ, ਜਿਹੜੇ ਕਿ ਕੈਬਨਿਟ ਦੇ ਮੰਤਰੀ ਨੇ, ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ ਕਿ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ। ਆਧਾਰ ਇਸ ਗੱਲ ਦਾ ਨਹੀਂ ਕਿ ਉਹ ਉਹਨਾਂ ਦਾ ਜਿਹੜਾ ਉਮੀਦਵਾਰ ਆ ਝਾੜੂ ਪਾਰਟੀ ਦਾ, ਉਹ 2 ਨੰਬਰ ਵਾਰਡ ਚੋਂ ਉਹਦੀ ਹਾਰ ਹੋਈ ਹੈ। ਉਹ ਤਾਂ ਲੋਕਾਂ ਦਾ ਫਤਵਾ ਹੈ, ਉਹਦੇ 'ਚ ਤਾਂ ਜਿੱਤ ਹਾਰ ਬਣੀ ਹੁੰਦੀ ਹੈ। ਲੋਕ ਕਚਹਿਰੀ ਵਿੱਚ ਵੀ ਉਹਨਾਂ ਨੂੰ ਜਿਹੜਾ ਵਾ ਉਹ ਹਾਰ ਦਾ ਮੂੰਹ ਦੇਖਣਾ ਪਿਆ। ਪਰ ਜਿਹੜਾ ਘਟਨਾਕ੍ਰਮ ਹੋਇਆ, ਜਿਸ ਤਰੀਕੇ ਨਾਲ ਕਾਊਂਟਿੰਗ ਦੇ ਸਮੇਂ 'ਚ ਜਦੋਂ ਕਿ ਤਿੰਨ ਮਸ਼ੀਨਾਂ ਗਿਣੀਆਂ ਜਾ ਚੁੱਕੀਆਂ ਸੀਗੀਆਂ ਔਰ ਚੌਥੀ ਮਸ਼ੀਨ ਨੂੰ ਤੋੜ ਦਿੱਤਾ ਗਿਆ ਬਰੋਡ ਡੇ ਲਾਈਟ ਦੇ ਵਿੱਚ ਔਰ ਸਾਰਿਆਂ ਦੀ ਮੌਜੂਦਗੀ ਦੇ ਵਿੱਚ,
ਜੀ ਸਰ। ਹਾਂਜੀ ਹਾਂਜੀ। ਜੀ, ਕਿੰਨੇ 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 ਕਾਪੀ? ਦੱਸੋ ਨਾ।
ਉਹਨਾਂ ਜਿਹੜੀ ਆ ਮਸ਼ੀਨ ਨੂੰ ਉਹਦੀ ਭੰਨਤੋੜ ਕੀਤੀ।
ਥਾਣਾ ਕੀ ਹੈ ਨਾ ਜੀ?
ਔਰ ਉਸ ਤੋਂ ਬਾਅਦ ਸੌਂਦ ਸਾਹਿਬ ਜਿਹੜੇ ਨੇ ਉਹ ਇੱਕ ਵੀਡੀਓ ਜਾਰੀ ਕਰਦੇ ਨੇ, ਉਹਦੇ 'ਚ ਮੰਗ ਕਰਦੇ ਨੇ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਝੂਠ ਆ ਜਿਹੜਾ ਤੁਹਾਡਾ, ਉਹ ਕਿਹਨੂੰ ਸੁਣਾਉਣਾ ਚਾਹੁੰਦੇ ਹੋ ਤੁਸੀਂ? ਇਹ ਕਿਹਨੂੰ ਤੁਸੀਂ ਸੱਚੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਹਦੇ ਕੋਲ? ਦੇਖੋ, ਜੇ ਤਾਂ ਕਿਤੇ ਕੋਈ ਥੋੜਾ ਮੋਟਾ ਫਰਕ ਹੁੰਦਾ ਲੀਡ ਦਾ, ਤਾਂ ਫਿਰ ਇਹ ਪਰਚਾ ਜਿਹੜਾ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਕਾਂਗਰਸ ਦੇ ਉਮੀਦਵਾਰ ਸਤਨਾਮ ਚੌਧਰੀ ਤੇ ਹੋਣਾ ਸੀਗਾ। ਪਰ ਕਿਉਂਕਿ ਲੀਡ ਜ਼ਿਆਦਾ ਸੀਗੀ, ਇਹ ਗੱਲ ਕੋਈ ਲੁਕੋ ਨਹੀਂ ਸਕਦਾ ਕਿ ਉਹ ਤਾਂ ਮਸ਼ੀਨ ਤੋੜ ਨਹੀਂ ਸਕਦਾ, ਕਿਉਂਕਿ ਉਹ ਤਾਂ ਜਿੱਤ ਰਿਹਾ, ਉਹ ਚੌਥੀ ਮਸ਼ੀਨ ਕਿਉਂ ਤੋੜੂਗਾ? ਬੀਜੇਪੀ ਦਾ ਜਿਹੜਾ ਉਮੀਦਵਾਰ ਆ ਉਹ ਬਹੁਤ ਪਿੱਛੇ ਚੱਲ ਰਿਹਾ। ਅਕਾਲੀ ਦਲ ਦਾ ਉਮੀਦਵਾਰ ਜਿਹੜਾ ਉਹ ਵੀ ਕੋਈ ਕਿਤੇ ਉਹਨਾਂ ਦੀ ਵੋਟ ਜਿਹੜੀ ਆ ਕੋਈ ਨੇੜੇ ਤੇੜੇ ਨਹੀਂ ਸੀਗੀ, ਵੀ ਉਹ ਵੀ ਕਿਉਂ ਤੋੜੂਗਾ? ਤੋਂ ਰਹਿ ਗਿਆ ਪਿੱਛੇ ਝਾੜੂ ਪਾਰਟੀ ਦਾ ਉਮੀਦਵਾਰ ਗੁਰਦੀਪ ਵਿੱਕੀ ਮਸ਼ਾਲ ਔਰ ਉਹਦੇ ਨਾਲ ਦੋ ਹੋਰ ਜਿਹੜੇ ਲੋਕ ਜਿਹੜੇ ਪੋਲਿੰਗ ਏਜੰਟ ਬਣੇ ਹੋਏ ਸੀਗੇ ਸ਼ਹਿਰ ਦੇ ਬਾਹਰਲੇ ਹਿੱਸਿਆਂ 'ਚੋਂ ਆ ਕੇ, ਅਮਰਦੀਪ ਪੁਰੇਵਾਲ ਔਰ ਪਰਮਪ੍ਰੀਤ ਸਿੰਘ ਪੌਂਪੀ ਐਮਸੀ, ਇਹਨਾਂ ਨੇ ਤਿੰਨਾਂ ਨੇ ਰਲ ਕੇ ਉਹ ਮਸ਼ੀਨ ਜਿਹੜੀ ਆ ਉਹ ਤੋੜੀ। ਔਰ ਕਿਉਂਕਿ ਰਿਟਰਨਿੰਗ ਅਫਸਰ ਜਿਹੜਾ ਸੀਗਾ ਉਹ ਬੀਡੀਪੀਓ ਆ ਖੰਨਾ, ਸੋ ਬੀਡੀਪੀਓ ਕਿਹਦੇ ਥੱਲੇ ਆਉਂਦਾ, ਕਿਹਦੇ ਅਧੀਨ ਆਉਂਦਾ? ਪੰਚਾਇਤ ਮਹਿਕਮੇ ਦੇ। ਪੰਚਾਇਤ ਮਹਿਕਮੇ ਦਾ ਮੰਤਰੀ ਕੌਣ ਆ? ਤਰਨਪ੍ਰੀਤ ਸਿੰਘ ਸੌਂਦ। ਸੋ ਇਹ ਦਾਲ 'ਚ ਕਾਲਾ ਨਹੀਂ ਸੀਗਾ, ਸਾਰੀ ਦਾਲ ਹੀ ਕਾਲੀ ਸੀਗੀ। ਇਹ ਇੱਕ ਸ਼ੜਯੰਤਰ ਦੇ ਤਹਿਤ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਘਟਨਾਕ੍ਰਮ ਹੋਇਆ। ਅੰਦਰ ਮਸ਼ੀਨ ਤੋੜ ਦਿੱਤੀ ਗਈ ਔਰ ਬਾਹਰ ਆਪਣੇ ਸਾਥੀਆਂ ਨੂੰ ਕਹਿ ਕੇ ਭੰਗੜੇ ਪਵਾਏ ਗਏ, ਉਹਨਾਂ ਤੋਂ ਢੋਲ ਵਜਾਇਆ ਗਿਆ, ਪੂਰਾ ਜਿਹੜਾ ਨਾਚ ਇਹਨਾਂ ਨੇ ਉਹ ਕੀਤਾ ਔਰ ਮੀਡੀਆ ਦੇ ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋਇਆ, ਸਾਰੇ ਸ਼ਹਿਰ ਨੇ ਕੀ ਪੂਰੇ ਪੰਜਾਬ ਨੇ ਦੇਖਿਆ। ਔਰ ਜਿਹੜੇ ਲੋਕ ਸੀਗੇ ਉਹਨਾਂ ਤੋਂ ਕੁਹਾਇਆ ਗਿਆ ਕਿ ਜੀ ਇਹ ਤਾਂ ਵਿਕਾਸ ਦੀ ਜਿੱਤ ਹੋਈ ਹੈ, ਹਾਲਾਂਕਿ ਅੰਦਰ ਕੋਈ ਨਤੀਜਾ ਐਲਾਨ ਨਹੀਂ ਹੋਇਆ। ਔਰ ਬਾਹਰ ਤੁਹਾਡੇ ਲੋਕ ਜਿਹੜੇ ਤੁਹਾਡੇ ਨਾਲ ਰੋਜ਼ ਤੁਹਾਡੀ ਗੱਡੀ 'ਚ ਬੈਠਦੇ ਨੇ, ਕਰਨ ਅਰੋੜੇ ਵਰਗੇ, ਨੀਟਾ ਐਮਸੀ ਵਰਗੇ, ਇੱਥੋਂ ਤੱਕ ਕਿ ਆਪਣਾ ਜਿਹੜਾ ਜੀਤ ਐਮਸੀ ਆ ਉਹਦੇ ਵੱਲੋਂ ਵੀ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਐਡੇ ਐਡੀਆਂ ਜ਼ਿੰਮੇਵਾਰੀਆਂ ਤੁਸੀਂ ਨਿਭਾ ਚੁੱਕੇ ਹੋ, ਤੁਸੀਂ ਇੱਕ ਜ਼ਿੰਮੇਵਾਰ ਵਿਅਕਤੀ ਹੋ ਔਰ ਤੁਸੀਂ ਕਿਹੋ ਜਿਹੀਆਂ ਬਚਕੀਨੀਆਂ ਹਰਕਤਾਂ ਕਰ ਰਹੇ ਹੋ। ਅਸੀਂ ਧਰਨਾ ਲਾ ਰਹੇ ਹਾਂ, ਅਸੀਂ ਜਿਹੜੀ ਤੋੜੀ ਹੋਈ ਮਸ਼ੀਨ ਦੇ ਬਾਰੇ ਅਸੀਂ ਸੱਚ ਜਾਣਨਾ ਚਾਹ ਰਹੇ ਹਾਂ ਤੇ ਤੁਸੀਂ ਬਾਹਰ ਸਾਡੇ ਬਿਲਕੁਲ ਸਿਰ ਤੇ ਖੜੇ ਹੋ ਕੇ ਤੁਸੀਂ ਕੀ ਕਹਿੰਦੇ ਨੇ ਨਾਚ ਕਰ ਰਹੇ ਹੋ, ਗਾਣੇ ਵਜਾ ਰਹੇ ਹੋ, ਭੰਗੜੇ ਪਾ ਰਹੇ ਹੋ, ਢੋਲ ਵਜਾ ਰਹੇ ਹੋ। ਤੋ ਸੌਂਦ ਸਾਹਿਬ, ਕੋਈ ਤਾਂ ਕੋਈ ਨੈਤਿਕਤਾ ਰੱਖੋ। ਔਰ ਤੁਸੀਂ ਆਪਣੀ ਵੀਡੀਓ 'ਚ ਕਹਿ ਰਹੇ ਹੋ ਕਿ ਕਿਸੇ ਨੇ ਇਹ CCTV footage ਦੇਖੀ ਹੈ, ਕਿਉਂਕਿ ਇਹ ਸਾਰੀ ਦਾਲ ਕਾਲੀ ਸੀਗੀ। ਤੁਹਾਨੂੰ ਪਤਾ ਵੀ CCTV ਜਿਹੜੀ ਸੀ ਕੈਮਰਾ, ਉਹਨੂੰ ਵੀ ਟੈਂਪਰ ਕੀਤਾ। ਇਹ ਕੋਈ ਇੱਕ ਜਾਂ ਦੋ ਬੰਦੇ ਦੀ ਕਹਾਣੀ ਨਹੀਂ ਹੈਗੀ, ਇਹ ਸਾਰੀ ਇੱਕ ਵੱਡੀ ਸਾਜ਼ਿਸ਼ ਸੀਗੀ ਜਿਹਦਾ ਪਰਦਾ ਫਾਸ਼ ਹੋ ਗਿਆ। ਇਹ ਤਾਂ ਜੇ ਅਸੀਂ ਇਸ ਗੱਲ ਦਾ ਵਿਰੋਧ ਨਾ ਕਰਦੇ, ਇਹ ਤਾਂ ਪਾਰਟੀ ਦੇ ਜਿਹੜੇ ਸਾਡੇ ਤਮਾਮ ਆਗੂ ਨੇ, ਅਸੀਂ ਇਸ ਲੋਕਤੰਤਰ ਦੀ ਹੱਤਿਆ ਨੂੰ ਬਚਾਉਣ ਦੀ ਇਹ ਨਾ ਅਸੀਂ ਸੰਘਰਸ਼ ਲੜਦੇ, ਤਾਂ ਇਹ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਆਪਣੇ ਉਮੀਦਵਾਰ ਨੂੰ ਜੇਤੂ ਐਲਾਨ ਕਰਵਾਉਣਾ ਸੀਗਾ। ਤੁਸੀਂ ਇੱਕ ਪਾਸੇ ਸੌਂਦ ਸਾਹਿਬ ਵਿਚਾਰੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਤੁਹਾਡੇ 'ਚ ਮਾੜੀ ਵੀ ਨੈਤਿਕਤਾ ਹੈਗੀ ਹੈ ਤਾਂ ਤੁਸੀਂ ਵਿੱਕੀ ਮਸ਼ਾਲ ਨੂੰ, ਅਮਰਦੀਪ ਪੁਰੇਵਾਲ ਨੂੰ ਔਰ ਪੌਂਪੀ ਐਮਸੀ ਨੂੰ ਆਪ ਥਾਣੇ ਵਿੱਚ ਪੇਸ਼ ਕਰਵਾਓ ਔਰ ਉਹ ਆਪਣਾ ਦੋਸ਼ ਮੰਨਣ। ਤੁਸੀਂ ਕਹਿ ਰਹੇ ਹੋ, BDPO ਆਪਣਾ ਬਿਆਨਾਂ 'ਚ ਕਹਿ ਰਿਹਾ ਇੱਕ ਵਿਅਕਤੀ ਨੇ ਮਸ਼ੀਨ ਜਿਹੜੀ ਆ ਉਹ ਤੋੜੀ ਹੈ। ਦੇਖੋ, ਇਹ ਸਬੂਤ ਤਾਂ ਮਿਟਾਇਆ ਨਹੀਂ ਜਾ ਸਕਦਾ ਕਿ ਮਸ਼ੀਨ ਟੁੱਟੀ ਹੈ ਔਰ ਉੱਥੇ ਜਿਹੜੇ ਲੋਕ ਹਾਜ਼ਰ ਨੇ ਮੌਕੇ ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ, ਇਹ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ। ਤਾਂ ਫਿਰ ਤੁਸੀਂ ਕਿਹਨੂੰ ਮੂਰਖ ਬਣਾ ਰਹੇ ਹੋ, ਕਿਹਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਸੌਂਦ ਸਾਹਿਬ, ਤੁਹਾਡਾ ਜਿਹੜਾ ਝੂਠ ਆ ਉਹ 3 ਸਾਲ ਚੱਲ ਗਿਆ, ਪਰ ਹੁਣ ਲੋਕਾਂ ਨੂੰ ਸਮਝ ਆ ਗਈ। ਸੋ ਇਸ ਕਰਕੇ ਕਾਰਵਾਈ ਜਿਹੜੀ ਆ ਉਹ ਕੋਈ ਨਹੀਂ, ਅਸੀਂ ਤਾਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਤਾਂ ਆਨਰੇਬਲ ਹਾਈ ਕੋਰਟ ਵੀ ਜਾਵਾਂਗੇ, ਅਸੀਂ ਉੱਚ ਅਦਾਲਤਾਂ ਦੇ ਵਿੱਚ ਇਸ ਨੂੰ ਤਕੜੇ ਹੋ ਕੇ ਲੜਾਂਗੇ। ਇਹ ਜਿਹੜਾ ਖੰਨੇ ਦੇ ਵਿੱਚ ਐਡਾ ਵੱਡਾ ਇਹ ਘਟਨਾਕ੍ਰਮ ਹੋਇਆ, ਜਿਹਨੇ ਲੋਕਤੰਤਰ ਨੂੰ ਤਾਰ-ਤਾਰ ਔਰ ਇੱਕ ਕਾਲੇ ਦਿਨ ਦੇ ਵਜੋਂ ਖੰਨਾ ਇਹਨੂੰ ਯਾਦ ਰੱਖੂਗਾ, ਨਾ ਇਹ ਭੁੱਲਣਯੋਗ ਆ, ਇਹ ਨਾ ਬਖਸ਼ਣਯੋਗ ਆ। ਸੋ ਅਸੀਂ ਤਾਂ ਜਾਵਾਂਗੇ ਕੋਰਟ ਕਚਹਿਰੀਆਂ 'ਚ, ਇਹ ਜਿਹੜੇ ਤੁਹਾਡੇ ਛੜਯੰਤਰ ਨੇ ਉਹਨੂੰ ਅਸੀਂ ਉਹਦਾ ਪਰਦਾਫਾਸ਼ ਕਰਾਂਗੇ। ਔਰ ਉਹਦੇ ਨਾਲ ਨਾਲ SHO city 2 ਔਰ ਉਹਦੇ ਨਾਲ ਨਾਲ ਜਦੋਂ ਬਾਹਰ ਆਏ ਇੱਕਦਮ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨੇ ਸ਼ਰੇਆਮ ਬਾਹਰ ਆ ਕੇ ਕਿਹਾ ਸਾਡੇ ਕੋਲ ਵੀਡੀਓ ਆ, ਆਹ ਦੇਖ ਲਓ, ਆਹ ਕੀ ਕਹਿ ਰਿਹਾ, ਲਓ
ਯਾਰ ਪਿੱਛੇ ਰਹਿ ਯਾਰ।
ਆਹ ਦੇਖੋ, ਲਓ ਲਓ ਆਹ ਦੇਖੋ, ਆਹ SHO city 2 ਉਹਨੂੰ ਵਾਪਸ ਮੋੜ ਰਿਹਾ ਕਿ ਤੂੰ ਬਾਹਰ ਨਾ ਜਾ, ਅੰਦਰ ਚੱਲ।
ਥੋੜੀ ਉਹ ਵਿੱਚ ਫਿੰਗਰ ਮਾਰ ਦੇ।
ਔਰ ਇੱਕ BJP ਦੇ ਜਿਹੜੇ ਨੇ ਉਹਨੇ ਸ਼ਰੇਆਮ ਵਿੱਕੀ ਮਿਸਾਲ ਦਾ ਨਾਂ ਲਿਆ ਵੀ ਉਹਨੇ ਮਸ਼ੀਨ ਤੋੜੀ ਆ। ਆਹ ਲਓ,
ਕੋਈ ਨਹੀਂ ਹੈਗਾ ਵਿਸ਼ਾਲ ਵਿੱਕੀ ਜਦ ਮਸ਼ੀਨੇ ਭੰਨਤੀ ਜਿੱਤਿਆ ਕੌਣ ਹੈ?
ਆਹ ਲਓ,
ਵਿੱਕੀ ਵਿਸ਼ਾਲ ਨੇ ਖੋਲੀ ਹੋਈ ਸੀ ਜਿਹੜੀ ਭੰਨਤੀ ਉਹਨੇ।
ਆਹ ਖੋਲੀ ਹੋਈ ਸੀ, ਕਹਿੰਦਾ ਹਜੇ ਭੰਨਤੀ ਉਹਨੇ, ਇਹ ਕਹਿ ਰਿਹਾ, ਇਹ ਸਾਡਾ ਤਾਂ ਕੋਈ ਹੈ ਨਹੀਂ।
ਖੋਲਣ ਲੱਗੇ ਸੀ ਹਲੇ ਤੋੜੀ ਕਿਨੇ ਆ? ਵਿੱਕੀ ਵਿਸ਼ਾਲ ਨੇ ਤੋੜੀ ਆ।
ਦੱਸੋ ਇੰਨਾ ਝੂਠ।
ਵਿੱਕੀ ਵਿਸ਼ਾਲ ਨੇ ਤੋੜੀ ਆ।
ਆਹ ਦੇਖੋ ਭੰਗੜੇ ਪਾ ਰਹੇ ਨੇ, ਆਹ ਲਓ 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 ਦੇਖੋ, ਲੈ ਆਹ ਦੇਖੋ, ਲੈ ਦੱਸੋ,
ਸਾਰਾ ਸ਼ਹਿਰ ਵਧਾਈ ਦਾ ਪਾਤਰ।
ਲੈ ਦੇਖੋ, ਆਹ ਦੇਖੋ, ਲਓ ਆਹ ਦੇਖੋ, ਲਓ
ਅੱਜ ਫੇਰ ਇੱਕ ਵਾਰ ਖੰਨਾ ਦੇ ਲੋਕਾਂ ਨੇ ਸੋਹਨ ਸਾਹਿਬ ਤੇ ਵਿਸ਼ਵਾਸ ਦਿਖਾਇਆ।
ਲਓ ਆਹ ਦੇਖੋ, ਜੇਤੂ ਲਾਣੇ ਗਏ ਨੇ, ਲੈ ਦੇਖੋ ਜੇਤੂ ਲਾਣੇ ਗਏ ਨੇ। ਇਹ ਆ ਸੌਂ ਸਾਹਿਬ ਦੀ ਗੱਡੀ 'ਚ ਰੋਜ਼ ਚੜ੍ਹਦੇ ਨੇ ਜਿਹੜੇ ਇਹ ਆ ਇਹੋ ਜਿਹੀਆਂ, ਮੈਂ ਕਹਿੰਦਾ ਸਮਝ ਨਹੀਂ ਆ ਰਹੀ ਵੀ ਇਹ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਆ ਉਹਦੇ ਨਾਲ ਨਾਲ SHO city 2 ਆ ਜਿਹੜਾ, ਇਹਨੂੰ ਸਸਪੈਂਡ ਕਰਨਾ ਚਾਹੀਦਾ, ਜਿਹੜਾ ਉੱਥੇ ਸ਼ਰੇਆਮ ਡਾਂਗ ਲੈ ਕੇ ਤੁਰਿਆ ਫਿਰ ਰਿਹਾ ਸੀਗਾ ਔਰ ਡਰਾਉਂਦਾ ਧਮਕਾਉਂਦਾ ਸੀ। ਔਰ ਉੱਥੇ ਇਹ ਜਿਹੜੇ ਦੋ ਪੋਲਿੰਗ ਏਜੰਟ ਇੱਕ ਉਮੀਦਵਾਰ ਦੇ ਕਿਵੇਂ ਬਣ ਗਏ, ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ ਇਲੈਕਸ਼ਨ ਏਜੰਟ। ਔਰ ਉਹਦੇ ਨਾਲ ਨਾਲ ਕੀ ਕਹਿੰਦੇ ਨੇ FIR ਜਿਹੜੀ ਉਹ ਹਜੇ ਅਨਨੋਨ ਹੋਈ ਹੈ। ਦੱਸੋ ਇਹ ਐਡਾ ਇਹੋ ਜਿਹੀਆਂ ਗੱਲਾਂ ਇਹ ਕਦੋਂ ਤੱਕ ਚੱਲਣਗੀਆਂ? ਤੁਸੀਂ ਮਾੜੀ ਮੋਟੀ ਤਾਂ ਕੋਈ ਨੈਤਿਕਤਾ ਰੱਖੋ, ਤੁਹਾਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਇਸ ਗੱਲ ਦੇ ਲਈ, ਔਰ ਸਾਰੇ ਸ਼ਹਿਰ ਤੋਂ ਔਰ ਪੂਰੇ ਇਲਾਕੇ ਤੋਂ ਤੁਹਾਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਕਿ ਤੁਹਾਡਾ ਐਡਾ ਬੜਾ ਝੂਠ ਸਾਹਮਣੇ ਆਇਆ। ਔਰ ਇਹ ਤਾਂ ਪਰਮਾਤਮਾ ਦੀ ਕਿਰਪਾ ਹੋਈ, ਸਾਡੇ ਪਾਰਟੀ ਦੇ ਵਰਕਰਾਂ ਨੇ ਸਾਥ ਦਿੱਤਾ ਤਾਂ ਅਸੀਂ ਐਡਾ ਬੜਾ ਸੰਘਰਸ਼ ਲੜਿਆ ਔਰ ਜਿਹਦੇ 'ਚ ਅਸੀਂ ਜਿਹੜੀ ਜਿੱਤ ਹਾਸਲ ਕੀਤੀ ਹੈ। ਮੈਂ ਦੋ ਨੰਬਰ ਵਾਰਡ ਦੇ ਉਹਨਾਂ ਤਮਾਮ ਵੋਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸਾਡਾ ਸਾਥ ਦਿੱਤਾ ਔਰ ਸੱਚਾਈ ਦੀ ਜਿਹੜੀ ਜਿੱਤ ਹੋਈ ਹੈ ਔਰ ਇਹਦੇ ਨਾਲ ਝੂਠ ਦਾ ਪਰਦਾਫਾਸ਼ ਹੋਇਆ ਔਰ ਜਿਹੜੀ ਦਬਾਅ ਔਰ ਪ੍ਰੈਸ਼ਰ ਪੋਲਿਟਿਕਸ ਦੀ ਅੰਤ ਦਾ ਸ਼ੁਰੂਆਤ ਹੋਇਆ।
ਔਰ ਇਹ ਲੜਾਈ ਜਿਹੜੀ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਮਾਧਿਅਮ ਦੇ ਰਾਹੀਂ, ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਕਿ ਜਿੰਨੇ ਦਿਨ ਇਹ ਸੰਘਰਸ਼ ਚੱਲਿਆ, ਤੁਸੀਂ ਸਾਡਾ ਬਹੁਤ ਹੱਕ ਸੱਚ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ। ਮੈਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ। ਧੰਨਵਾਦ।
ਕੋਟਲੀ ਸਾਹਿਬ, ਕੁਛ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਵੀ ਤੁਸੀਂ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਜੀ ਉੱਥੇ, ਉਹ ਕੀ ਰੀਜ਼ਨ ਹੈ ਜੀ, ਕੀ ਕਾਰਨ ਸੀਗਾ ਉਹ?
ਕੋਟਲੀ ਸਾਹਿਬ, ਇੱਕ ਇਹ ਵੀ
ਦੇਖੋ, ਅਸੀਂ ਲੜਾਈ ਲੜ ਰਹੇ ਸੀਗੇ ਗੇਟ ਦੇ ਸਾਹਮਣੇ ਕਿ ਮਸ਼ੀਨ ਤੋੜੀ ਗਈ ਜਾਂ ਇਹਦੇ ਸਾਨੂੰ ਕੋਈ ਦੱਸੋ ਵੀ ਹੁਣ ਕੀ ਕਰ ਰਹੇ ਹੋ। ਅਸੀਂ ਚਾਹੁੰਦੇ ਵੀ ਰਿਜ਼ਲਟ ਡਿਕਲੇਅਰ ਹੋਵੇ ਤੇ ਅਫਸਰ ਆਨਾਕਾਨੀ ਕਰ ਰਹੇ ਸੀ ਔਰ ਸਾਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਵੀ। ਅੰਦਰ ਉਹਨਾਂ ਦੇ ਤਕਰੀਬਨ ਕੋਈ 20-25 ਜਣੇ, ਜਿਹਦੇ 'ਚ ਇੱਕ ਆ ਗੁਰਸੀਰਤ ਸਿੰਘ ਹੈ, ਕੋਈ ਭੁਪਿੰਦਰ ਸਿੰਘ ਸਰਾਂ ਹੈਗਾ ਔਰ ਹੋਰ ਬਹੁਤ ਸਾਰੇ ਲੋਕ, ਤਕਰੀਬਨ ਕੋਈ 20-25 ਬੰਦੇ ਜਿਹੜੇ ਉਹ ਉਹਨਾਂ ਦੇ ਅੰਦਰ ਦੂਸਰੇ ਪਿਛਲੇ ਗੇਟ ਰਾਹੀਂ ਦਾਖਲ ਹੋ ਗਏ ਔਰ ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ, ਪੁਲਿਸ ਉਹਨਾਂ ਤੇ ਕੋਈ ਐਕਸ਼ਨ ਨਹੀਂ ਕਰ ਰਹੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਔਰ ਅਸੀਂ ਥੱਲੇ ਬੈਠੇ, ਉਹਨਾਂ ਦੀਆਂ ਘਰ ਦੀਆਂ ਲੇਡੀਜ਼, ਉਹਨਾਂ ਸਤਨਾਮ ਚੌਧਰੀ ਦੀਆਂ ਭੈਣਾਂ, ਉਹਨਾਂ ਦੇ ਘਰੋਂ ਵਾਈਫ, ਉਹਨਾਂ ਦੇ ਹੋਰ ਵਾਰਡ ਦੀਆਂ ਲੇਡੀਜ਼ ਉਹ ਬੈਠੀਆਂ ਨੇ ਔਰ ਅਸੀਂ ਸਾਰੇ ਉੱਥੇ ਬੈਠੇ ਹਾਂ। ਔਰ ਦੇਖੋ, ਬੇਸ਼ਰਮਗੀ ਦੀ ਹੱਦ ਹੁੰਦੀ ਆ ਵੀ ਤੁਸੀਂ ਇੱਕ ਪਾਸੇ ਤਾਂ ਅਸੀਂ ਰੋਸ ਵਿੱਚ ਆ, ਅਸੀਂ ਗੁੱਸੇ 'ਚ ਆ ਔਰ ਤੁਸੀਂ ਸਾਡੇ ਬਿਲਕੁਲ ਸਿਰ ਦੇ ਉੱਤੇ ਖੜ੍ਹ ਕੇ ਤੁਸੀਂ ਇਹ ਤਮਾਸ਼ਾ ਦੇਖ ਰਹੇ ਹੋ, ਤਾਂ ਫਿਰ ਗੁੱਸਾ ਆਉਣਾ ਨਹੀਂ ਸੀ?
ਲਲਕਾਰੇ ਮਾਰ।
ਲਲਕਾਰੇ ਮਾਰਦੇ ਹੋ ਤੁਸੀਂ, ਨਾਅਰੇ ਮਾਰ ਰਹੇ ਹੋ, ਸਾਡੇ ਇਹ ਝੰਡੇ ਸਾਡੇ ਉੱਤੇ ਜੀ ਝੁਲਾ ਰਹੇ ਹੋ। ਔਰ ਮੈਂ ਪੁਲਿਸ ਵਾਲੇ ਨੂੰ ਕਿਹਾ, SHO ਸਦਰ ਨੂੰ ਕਿਹਾ ਕਿ ਲੜਾਈ ਹੋ ਜਾਣੀ ਹੈ ਇੱਥੇ, ਕੋਈ ਐਸਾ ਹੋਰ ਘਟਨਾ ਨਾ ਵਾਪਰ ਜੇ, ਇਹ ਜਿਹੜੇ ਲੋਕ ਨੇ ਸਾਨੂੰ ਪ੍ਰਵੋਕ ਕਰ ਰਹੇ ਨੇ। ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ, ਪੁਲਿਸ ਟਸ ਤੋਂ ਮਸ ਨਹੀਂ ਹੋਈ ਔਰ ਉਹਨਾਂ ਨੂੰ ਇੱਥੋਂ ਤੱਕ ਵੀ ਨਹੀਂ ਕਿਹਾ। ਅਸੀਂ ਕਿਹਾ ਢੋਲ ਬੰਦ ਕਰਾ ਦਿਓ ਯਾਰ, ਕੋਈ ਇਲੈਕਸ਼ਨ ਅਨਾਉਂਸ ਥੋੜ੍ਹੀ ਹੋ ਗਈ, ਢੋਲ ਵੱਜੀ ਜਾ ਰਿਹਾ। ਪੁਲਿਸ ਨੂੰ ਅਸੀਂ ਕਹੀ ਜਾ ਰਹੇ ਵਾਰੀ ਵਾਰੀ ਵੀ ਢੋਲ ਬੰਦ ਕਰਾ ਦਿਓ, ਕੋਈ ਬੰਦ ਨਹੀਂ ਕਰਾ। ਇੱਕ ਅਫਸਰ ਵੀ, ਕੋਈ ਸਿਪਾਹੀ ਤੱਕ ਵੀ ਉੱਠ ਕੇ ਉਹਨਾਂ ਕੋਲ ਨਹੀਂ ਗਿਆ ਵੀ ਯਾਰ ਤੁਸੀਂ ਢੋਲ ਬੰਦ ਕਰ ਦਿਓ, ਤੁਸੀਂ ਭੰਗੜੇ ਬੰਦ ਕਰ ਦਿਓ। ਔਰ ਉੱਥੇ ਸਾਡੇ ਕੋਲ ਖੜ੍ਹ ਕੇ ਉਹ ਤਮਾਸ਼ਾ ਦੇਖਦੇ ਨੇ।
ਕੋਟਲੀ ਜੀ, ਕੋਈ
ਫਿਰ ਸਾਡੇ 'ਚ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ। ਤੁਸੀਂ ਕਹਿੰਦੇ ਹੋ ਭੈੜੀ ਸ਼ਬਦਾਵਲੀ, ਸਾਨੂੰ ਜਿਸ ਹੱਦ ਤੱਕ ਵੀ ਜਾਣਾ ਪਿਆ, ਅਸੀਂ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਲੋਕਾਂ ਦੀ ਲੜਾਈ ਲੜ ਰਹੇ ਹਾਂ, ਕੋਈ ਆਪਣੀ ਨਿੱਜੀ ਲੜਾਈ ਨਹੀਂ ਸਾਡੀ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਮਾੜੀ ਮੋਟੀ ਤਾਂ ਸੰਗ ਸ਼ਰਮ ਚਾਹੀਦੀ ਆ ਵੀ ਤੁਸੀਂ ਜਦੋਂ ਅਸੀਂ ਉੱਥੇ ਪ੍ਰਦਰਸ਼ਨ ਕਰ ਰਹੇ ਹਾਂ, ਤੁਸੀਂ ਕੋਲ ਖੜ੍ਹ ਕੇ ਉੱਥੇ ਕੀ ਕਰ ਰਹੇ ਹੋ? ਸਾਡੇ ਵਿੱਚ ਆ ਕੇ ਖੜ੍ਹ ਰਹੇ ਹੋ। ਇਹਦਾ ਮਤਲਬ ਤੁਹਾਡੇ 'ਚ ਇੰਨਾ ਹੰਕਾਰ ਆ ਗਿਆ, ਇਹਦਾ ਮਤਲਬ ਤੁਹਾਡੇ ਸਿਰ ਦੇ ਵਿੱਚ ਇੰਨੀ ਇਹ ਸੱਤਾ ਜਿਹੜੀ ਇੰਨੀ ਚੜ੍ਹ ਚੁੱਕੀ ਆ ਤੁਹਾਨੂੰ।
ਕੋਟਲੀ ਜੀ, ਇੱਕ ਕੋਈ ਪੰਜਾਬ ਕਾਂਗਰਸ ਦਾ ਡੈਲੀਗੇਸ਼ਨ ਵੀ ਬਣ ਰਿਹਾ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ, ਪਤਾ ਲੱਗਿਆ ਸੀ ਇਸ ਮਾਮਲੇ 'ਚ।
ਦੇਖੋ, ਇਹ ਜਿਹੜੀ ਮਸ਼ੀਨ ਆ ਜਿਹੜੀ ਤੋੜੀ ਗਈ ਆ, ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਾਪਰਟੀ ਆ, ਉਹ ਸਰਕਾਰੀ ਪ੍ਰਾਪਰਟੀ ਆ। ਔਰ ਬਿਲਕੁਲ ਅਸੀਂ ਜਲਦੀ ਤੋਂ ਜਲਦੀ ਅਸੀਂ ਇੱਕ ਉੱਚ ਪੱਧਰੀ ਵਫਦ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਮਿਲਾਂਗੇ। ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਜਲਦੀ ਪਟੀਸ਼ਨ ਦਾਇਰ ਕਰ ਰਹੇ ਹਾਂ ਜੇ ਸਾਨੂੰ ਇਹਨਾਂ ਨੇ ਇਨਸਾਫ ਨਾ ਦਿੱਤਾ। ਹਾਲਾਂਕਿ ਦੇਖੋ, ਚਾਹੀਦਾ ਸੀ, ਨੈਤਿਕਤਾ ਇਹ ਹੁੰਦੀ ਹੈ ਕਿ ਉਸੇ ਸਮੇਂ ਇਹਨਾਂ ਦੋਸ਼ੀਆਂ ਤੇ FIR ਦਰਜ ਹੁੰਦੀ ਔਰ ਅੰਦਰ ਬੈਠੇ ਸੀਗੇ, ਕਿਹੜਾ ਕੋਈ ਬਾਹਰ ਤੁਰੇ ਫਿਰਦੇ ਸੀ। ਪੁਲਿਸ ਨੇ ਘੇਰਾ ਬਣਾ ਕੇ, ਮੈਨੂੰ SSP madam ਤੇ ਵੀ ਬੜਾ ਗਿਲਾ, ਔਰ ਉਹ ਸਿਰਫ ਇਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਲਈ ਉੱਥੇ ਮੌਕੇ ਤੇ ਆਏ। ਸਾਨੂੰ ਉਹਨਾਂ ਨੇ ਸਾਡਾ ਕੋਈ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ ਔਰ ਐਡੀ ਗੰਭੀਰਤਾ ਨਾਲ ਉਹਨਾਂ ਨੇ ਇਸ ਗੱਲ ਨੂੰ ਨਹੀਂ ਲਿਆ ਕਿ ਲੜਾਈ ਝਗੜਾ ਨਾ ਹੋਵੇ। ਮੈਂ ਤਾਂ ਪੁਲਿਸ ਕਾਹਦੀ, ਇਹ ਪੁਲਿਸ ਫੋਰਸ ਹੈ ਕਾਹਦਾ, ਇਹ ਕਿਸੇ ਘਟਨਾ ਨੂੰ ਇਹ ਤਾਂ ਸਗੋਂ ਉਹਨੂੰ ਹੋਰ ਪ੍ਰਵੋਕ ਕਰ ਰਹੇ ਸੀ ਵੀ ਕੋਈ ਨਾ ਕੋਈ ਇੱਥੇ ਲੜਾਈ ਹੋਵੇ, ਇੱਥੇ ਇੱਕ ਦੂਜੇ ਦੀਆਂ ਪੱਗਾਂ ਲਹਿਣ ਔਰ ਫਿਰ ਅਸੀਂ ਇਹਨਾਂ ਲੋਕਾਂ ਤੇ ਪਰਚੇ ਦਰਜ ਕਰੀਏ। ਇਹਦਾ ਇਸ ਮਨਸੂਬਾ ਬਣਾਈ ਬੈਠੇ ਸੀਗੇ।
ਇਹ ਵੀ ਖਬਰ ਆ ਜੀ,
ਤੋਂ ਮੈਡਮ ਅਸੀਂ SSP ਨੂੰ ਬੇਨਤੀ ਕਰੀ, ਉਤਰਨ ਸਾਰ ਹੀ ਉਹਨਾਂ ਨੇ ਘੇਰਾ ਬਣਾ ਲਿਆ ਗੇਟ ਤੇ ਔਰ ਆ ਜਿਹੜੇ 10, 15, 20 ਬੰਦੇ ਸੀਗੇ ਆ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਆ ਭੁਪਿੰਦਰ ਸਿੰਘ ਸਰਾਂ, ਆ ਗੁਰਸੀਰਤ ਵਰਗੇ ਔਰ ਅਮਰਦੀਪ ਪੁਰੇਵਾਲ, ਵਿੱਕੀ ਮਸ਼ਾਲ ਤੇ ਆ ਪਰਮਪ੍ਰੀਤ ਪੌਂਪੀ ਵਰਗੇ ਜਿਹੜੇ ਦੋਸ਼ੀ ਲੋਕ ਸੀਗੇ ਅੰਦਰ, ਅਸੀਂ ਉਹਨਾਂ ਨੂੰ ਬਾਹਰ ਵਿਰੋਧ ਉਹਨਾਂ ਦਾ ਕਰ ਰਹੇ ਸੀਗੇ। ਉਸ ਡਰ ਦੇ ਪੱਖੋਂ ਉਹ ਉਹਨਾਂ ਦਾ ਇੱਕ ਘੇਰਾ ਬਣਾ ਕੇ ਉਹਨਾਂ ਨੂੰ ਪੁਲਿਸ ਨੇ ਪੁਲਿਸ ਦੀ ਛਤਰੀ ਦੇ ਥੱਲੇ ਉਹਨਾਂ ਨੂੰ ਵਾਪਸ ਜਿਹੜਾ ਉਹ ਕੱਢ ਦਿੱਤਾ ਗਿਆ। ਔਰ ਇੱਥੋਂ ਤੱਕ ਵੀ ਕਿ ਕੁਝ ਬੰਦੇ ਉੱਥੋਂ ਬੁਲਾ ਕੇ ਵਿੱਕੀ ਮਸ਼ਾਲ ਨੇ ਆਪਣੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ, ਉਹਨਾਂ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ। ਔਰ ਮੈਂ ਜ਼ੈਡ ਸਿਕਿਉਰਿਟੀ ਚਾਹੁੰਦਾ, ਪੁਲਿਸ ਨੇ ਕੋਈ ਸਿਕਿਉਰਿਟੀ ਦੀ ਕੋਈ ਇੱਕ ਵੀ ਧਿਆਨ ਨਹੀਂ ਰੱਖਿਆ ਇਸ ਗੱਲ ਦਾ। ਹਾਲਾਂਕਿ ਪੰਜਾਬ ਦੇ ਵਿੱਚ ਕੀ ਅੱਜ ਵਾਪਰ ਰਿਹਾ ਤੁਹਾਨੂੰ ਪਤਾ ਹੀ ਹੈ, ਪਰ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਜਿਹੜੇ ਉੱਥੋਂ ਦੂਸਰੇ ਇੱਧਰੋਂ ਲਿਆਂਦੇ ਸੀ ਲੋਕ, ਉਹਨਾਂ ਨੇ ਸ਼ਰਾਬ ਪੀ ਕੇ ਲਲਕਾਰੇ ਮਾਰੇ ਔਰ ਇੱਕ ਤਰ੍ਹਾਂ ਦਾ ਉਹਨਾਂ ਨੇ ਸਾਡੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਛੁਡਾ ਕੇ ਲੈ ਜਾਈਏ। ਇਹ ਕੀ ਇਹ ਸਾਨੂੰ ਨਹੀਂ ਪਤਾ? ਸਾਡੇ ਕੋਲ ਕੋਈ ਵੀਡੀਓਜ਼ ਨਹੀਂ ਹੈਗੀਆਂ। ਇਹ ਕਿਵੇਂ ਬਚਣਗੇ ਇਹਨਾਂ ਦੋਸ਼ਾਂ ਤੋਂ? ਇਹ ਇਨਕਾਰੀ ਨਹੀਂ ਹੋ ਸਕਦੇ।
ਇੱਕ ਇਹ ਵੀ ਇਨਫੋਰਮੇਸ਼ਨ ਆ ਜੀ ਕਿ ਪੁਲਿਸ ਨੇ ਇੱਕ ਮੁਕੱਦਮਾ ਹੋਰ ਦਰਜ ਕੀਤਾ ਵੀ ਜਿਹੜੀਆਂ ਪੁਲਿਸ ਉਹਦੀਆਂ ਚੋਣ ਦੀਆਂ ਟੀਮਾਂ ਸੀਗੀਆਂ, ਇਲੈਕਸ਼ਨ ਦੀਆਂ ਟੀਮਾਂ, ਉਹਨਾਂ ਨੂੰ ਬੰਧਕ ਬਣਾਉਣ ਦਾ ਅਣਪਛਾਤੇ ਵਿਅਕਤੀਆਂ ਤੇ ਜੀ।
ਨਹੀਂ ਚਲੋ,
ਲੱਗਦਾ ਕੋਈ ਪ੍ਰੈਸ਼ਰ ਬਿਲਡ ਲਈ ਜਾਂ ਕੁਝ ਹੋਰ ਜੀ?
ਨਹੀਂ, ਸਾਡੇ ਤੇ ਕੀ ਪ੍ਰੈਸ਼ਰ ਬਿਲਡ ਕਰ ਲੈਣਗੇ? ਅਸੀਂ ਤਾਂ ਕੀ ਕਹਿੰਦੇ ਇਹਨਾਂ ਤੋਂ ਡਰ ਜਾਂਗੇ, ਅਸੀਂ ਤਾਂ ਅੱਤਵਾਦੀਆਂ ਤੋਂ ਨਹੀਂ ਡਰੇ ਯਾਰ। ਉਸ ਸਮੇਂ ਆਹ ਸਾਡਾ ਪ੍ਰਧਾਨ ਬੈਠਾ, SHO ਇਹਦੇ ਘਰੇ ਚਲੇ ਗਿਆ। ਰੱਬ ਰੂਪੀ ਇਹਦੀ ਮਾਂ, ਇਹਦੀ ਜਿਹੜੇ ਮਾਤਾ ਜੀ ਨੇ ਉਹ ਰੱਬ ਦਾ ਰੂਪ ਨੇ, ਇਹ ਤਾਂ ਹੀ ਇਹਨਾਂ ਲੋਕਾਂ ਨੂੰ ਸਜ਼ਾ ਮਿਲ ਰਹੀ ਹੈ। ਔਰ ਛੋਟੀ ਬੱਚੀ ਇਹਨਾਂ ਦੀ ਰੋ ਰਹੀ ਸੀ ਜਿੱਦਣ ਅਸੀਂ ਇਹਨਾਂ ਦੇ ਘਰੇ ਗਏ ਔਰ ਇਹਨਾਂ ਦਾ ਜਨਮ ਦਿਨ ਸੀ ਉਦਣ। ਲੋਕ ਬੱਚੇ ਤਾਂ ਕੇਕ ਕਟਾਉਣ ਦੇ ਲਈ ਇਹਨਾਂ ਨੂੰ ਉਡੀਕ ਰਹੇ ਨੇ ਔਰ ਪੁਲਿਸ ਉੱਥੇ SHO ਆ ਵਰਦੀ ਪਾ ਕੇ ਔਰ ਦੂਸਰੇ ਉਹਨਾਂ ਦੇ ਪੰਜ ਸੱਤ ਲੋਕ ਉਹ ਇਹਨਾਂ ਦੇ ਘਰ 'ਚ ਆ ਕੇ ਨਜਾਇਜ਼ ਧੱਕੇ ਨਾਲ ਐਂਟਰ ਕਰਦੇ ਨੇ।
ਸਰ, ਕੀ ਅਕਾਲੀ ਦਲ ਦਾ ਵੀ ਕੰਪਰੋਮਾਈਜ਼ ਹੋ ਗਿਆ ਸੀ ਲਾਸਟ ਡੇ ਜੀ ਇਹਨਾਂ ਨਾਲ? ਅਕਾਲੀ ਦਲ ਦਾ ਉਮੀਦਵਾਰ ਇਹਨਾਂ ਦੇ ਬੂਥ ਤੇ ਬੈਠਾ ਸੀਗਾ ਜੀ।
ਦੇਖੋ, ਚਲੋ ਇਹ ਗੱਲ ਨਹੀਂ ਹੈ, ਮੈਂ ਇਸ ਗੱਲ ਦਾ ਮੇਰੇ ਕੋਲ ਕੋਈ ਨਾ ਸਬੂਤ ਆ, ਨਾ ਮੈਂ ਕੋਈ ਇਹ ਗੱਲ ਦਾ ਦੋਸ਼ ਲਾ ਸਕਦਾ, ਮੈਨੂੰ ਇਹ ਗੱਲ ਦੀ ਲੋੜ ਨਹੀਂ। ਪਰ ਇੱਕ ਗੱਲ ਦਾ ਜ਼ਰੂਰ ਆ ਵੀ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸੀ ਸਾਡੀ ਔਰ ਲੋਕਤੰਤਰ ਦੇ ਵਿੱਚ ਆਪਾਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਖਾਸ ਕਰਕੇ ਬੀਜੇਪੀ, ਅਕਾਲੀ ਦਲ, ਕਿਉਂਕਿ ਪੁਰਾਣੀਆਂ ਪਾਰਟੀਆਂ ਨੇ, ਇਲੈਕਸ਼ਨਾਂ ਲੜਦੀਆਂ ਰਹੀਆਂ ਨੇ, ਇਹਨਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸੀ। ਔਰ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਰਾਹੀਂ, ਬੀਜੇਪੀ ਵਾਲਿਆਂ ਨੂੰ ਵੀ, ਅਕਾਲੀ ਦਲ ਵਾਲਿਆਂ ਨੂੰ ਵੀ, ਅਗਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਆ, ਸਰਕਾਰ ਦੀ ਔਰ ਸੌਂਦ ਦੀ ਜਿਹੜੀ ਧੱਕੇਸ਼ਾਹੀ ਸਾਹਮਣੇ ਆਉਂਦੀ ਆ, ਤਾਂ ਉਹਦੇ 'ਚ ਸਾਰਿਆਂ ਨੂੰ ਰਲ ਕੇ ਇਹਦਾ ਸਾਥ ਦੇਣਾ ਚਾਹੀਦਾ, ਨਾ ਕਿ ਇਹਦਾ ਕੋਈ ਸਾਡੀ ਕੋਈ ਆਪਣੀ ਲੜਾਈ ਨਹੀਂ ਸੀਗੀ। ਇਹ ਲੋਕਤੰਤਰ ਦੀ ਜਿਹੜੀ ਪ੍ਰਕਿਰਿਆ ਹੈਗੀ ਆ ਔਰ ਰਿਜ਼ਲਟ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਇਹ ਪਹਿਲੀ ਵਾਰ ਹੋਈ ਆ ਖੰਨੇ ਦੇ ਵਿੱਚ, ਜਿਵੇਂ ਮਸ਼ੀਨ ਤੋੜੀ ਗਈ ਆ। ਸੋ ਭਾਈ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡਾ ਹਮੇਸ਼ਾ ਸਾਥ ਦਿੰਦੇ ਹੋ ਔਰ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾਊਗਾ। ਇਹ ਇੱਦਾਂ ਦੀ ਲੜਾਈ ਅਸੀਂ ਸੜਕ ਤੋਂ ਲੈ ਕੇ ਵਿਧਾਨ ਸਭਾ, ਪਾਰਲੀਮੈਂਟ ਵਿੱਚ ਵੀ ਔਰ ਵਿਧਾਨ ਸਭਾ ਵਿੱਚ ਵੀ ਸਾਡੇ ਵਿਰੋਧੀ ਧਿਰ ਦੇ ਨੇਤਾ ਸਾਹਿਬ ਪ੍ਰਤਾਪ ਸਿੰਘ ਬਾਜਵਾ, ਉਹ ਇਹ ਮੰਤਰੀ ਸੌਂਦ ਦੇ ਅਸਤੀਫੇ ਦੀ ਮੰਗ ਕਰਨਗੇ ਔਰ ਅਸੀਂ ਆਨਰੇਬਲ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਘਰ ਨਹੀਂ ਬੈਠਾਂਗੇ। ਧੰਨਵਾਦ।
निराशा के अंधेरे में आशा की किरण।
मैंने मित्तल आई केयर सेंटर से मोतियाबिंद का ऑपरेशन कराया। बहुत अच्छे ढंग से ऑपरेशन हुआ। मैं बहुत प्रसन्न हूँ।
Mittal Eye Care Centre, Khanna. Doctor Nitin Mittal, eye specialist.
यहाँ हज़ारों लोग सफ़ेद मोतिया, काला मोतिया, तिरछापन और रेटिना जैसी मुश्किल समझे जाने वाली प्रॉब्लम से छुटकारा पा चुके हैं।
With high tech and ultra modern technology और एक्सपीरियंस जो मित्तल आई केयर सेंटर को बनाता है super speciality hospital, relaxful and painful environment. बिना किसी टांके या इंजेक्शन से इलाज, शुगर से आई सोजिश का लेजर से इलाज और तिरछेपन, भैंगापन के साथ साथ आंखों की रोशनी कम होने जैसी तमाम बीमारियों का इलाज किया जाता है। Doctor Ankita Gupta, skin and laser specialist.
हमारे यहाँ अनचाहे बालों का, कील मुहासे, जख्म, एक्ने स्कार्स, तिल मुहासे, धब्बे, टैटू रिमूवल, सब लेटेस्ट मशीनों के साथ ट्रीटमेंट किया जाता है।
इसके अलावा गंजेपन का इलाज पीआरपी थेरेपी द्वारा किया जाता है और हेयर ट्रांसप्लांट की भी फैसिलिटी है। डॉक्टर रक्षा मित्तल, गायनाकोलॉजिस्ट, जो कि पिछले लंबे समय से औरतों की हर तरह की बीमारी का इलाज कर रही हैं। Normal and caesarean delivery.
क्योंकि बच्चे और मां की सुरक्षा का दायित्व हमारा है।
Mittal Eye Care Centre, Mittal Skin Care and Laser Centre, Peerkhana Road, Khanna. Phone 97805 20723, 01628 230 123 and 94786 12723।
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, HD makeup, 3D makeup, air gun makeup, all types of skin treatments, all types of skin therapies, all types of facials, latest haircuts and hairstyle. Rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number 41, Guru Amardas Market, Khanna. Mobile 9876165695.